ਕਿ ਸ਼ੰਭੂ ਤੋਂ ਲੁਧਿਆਣੇ ਤੱਕ, ਸਾਹਨੇਵਾਲ ਤੱਕ ਸੱਤ ਰੇਲਵੇ ਸਟੇਸ਼ਨਾਂ ਦਾ ਅਪਗ੍ਰੇਡੇਸ਼ਨ ਹੋਣਾ, ਤਾਂ ਆਬਵੀਅਸਲੀ ਰੇਲਵੇ ਸੈਂਟਰ ਨਾਲ ਰਿਲੇਟਡ। ਪੰਜਾਬ ਸਰਕਾਰ ਨੂੰ ਕੋਈ ਸੱਦਾ ਨਹੀਂ ਦਿੰਦੇ ਜੀ, ਵਰਚੁਅਲੀ ਪ੍ਰਧਾਨ ਮੰਤਰੀ ਜੀ ਉੱਥੋਂ ਕਰ ਰਹੇ ਨੇ। ਜਾਂ ਪੈਸਾ ਉਹ ਹੈ ਉਹ ਜਿਹੜਾ, ਇੱਕ ਮਿੰਟ ਪ੍ਰਗਟ ਜੀ ਮੈਨੂੰ ਬੋਲ ਲੈਣ ਦਿਓ, ਕਿ ਜਿਹੜਾ ਪੰਜਾਬ ਨੇ ਨਹੀਂ ਦਿੱਤਾ, ਟੈਕਸ ਦਾ ਪੈਸਾ ਤਾਂ ਪੰਜਾਬ ਦਾ ਵੀ ਗਿਆ। ਇਹਨੂੰ ਇਹ ਕਿਉਂ ਸਮਝਿਆ ਜਾ ਰਿਹਾ ਕਿ ਇਹਦੇ ਵਿੱਚ ਪੰਜਾਬ ਸਰਕਾਰ ਨਹੀਂ ਵਿੱਚ ਆਊਗੀ ਜਾਂ ਕੋਈ ਮੰਤਰੀ ਜਾਂ ਉੱਥੇ ਨਾਅਰੇ ਲੱਗਣ ਲੱਗ ਜਾਂਦੇ ਆ ਜੀ, ਉੱਥੇ ਬੀਜੇਪੀ ਉਹਨੂੰ ਆਪਦਾ ਪ੍ਰੋਗਰਾਮ ਬਣਾ ਲੈਂਦੀ ਹੈ। ਇਹਦੇ 'ਚ ਕੀ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ ਹਜੇ ਵੀ ਮਤਲਬ ਕੋਈ ਨਾਮ ਦੀ ਇੱਛਾ ਹੈ ਕਿ ਮੇਰਾ ਨਾਮ ਹੋਵੇ, ਮੇਰੀਆਂ ਫੋਟੋਆਂ ਛਪਣ?
ਜਿਹੜੇ ਐਮਪੀ ਲੈਡ ਫੰਡ ਦੇ ਪੈਸੇ ਸਨ, ਉਹ ਮੇਰੇ ਜ਼ਿਲ੍ਹੇ ਦੇ ਵਿੱਚ ਖਰਚਣ ਵਾਸਤੇ ਆਏ। ਤੁਹਾਡੀ ਸਰਕਾਰ ਦੇ ਉਦੋਂ ਦੇ ਰੂਰਲ ਡਿਵੈਲਪਮੈਂਟ ਮੰਤਰੀ ਸਾਹਿਬ ਨੇ ਪਹਿਲੇ ਉਹ ਜਿਹਦੇ ਤੇ ਕੋਈ ਹੱਕ ਸੂਬੇ ਦੀ ਸਰਕਾਰ ਦਾ ਹੈ ਨਹੀਂ ਸੀ, ਉਹਨਾਂ ਤੇ ਰੋਕ ਲਾਈ। ਹੁਣ ਮੈਨੂੰ ਪਤਾ ਲੱਗਾ ਕੱਲ੍ਹ ਤੁਹਾਡੀ ਪਾਰਟੀ ਦੇ ਇੱਕ ਜਿਹੜੇ ਆਪਣੇ ਆਪ ਨੂੰ ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਬੋਰਡ ਦੱਸਦੇ ਨੇ, ਉਹਨਾਂ ਨੇ 15 ਸਟੋਨ ਤਿਆਰ ਕਰ ਲਏ। ਐਮਪੀ ਲੈਡ ਫੰਡ ਪ੍ਰਤਾਪ ਸਿੰਘ ਬਾਜਵਾ ਦਾ ਨੀਂਹ ਪੱਥਰ ਉਹ ਤੁਹਾਡਾ ਨੁਮਾਇੰਦਾ ਰੱਖ ਰਿਹਾ। ਇਹ ਤੇ ਫਰਕ ਕੀ ਫਿਰ ਜੀ? ਜੋ narendra modi ਜੀ ਕਰ ਰਹੇ ਨੇ, ਉਹ ਤੁਹਾਡੇ ਨੁਮਾਇੰਦੇ ਕਰ ਰਹੇ, ਉਹ ਤੁਹਾਡੀ ਸਰਕਾਰ ਕਰ ਰਹੀ ਹੈ। ਸਰ, ਬੇਨਤੀ ਇਸ ਤਰ੍ਹਾਂ ਹੈ, ਮੁੱਖ ਮੰਤਰੀ ਸਾਹਿਬ ਨੇ, ਚਲੋ ਚੰਗੀ ਗੱਲ ਹੋਈ ਹੈ ਕਿ ਪਹਿਲੀ ਵਾਰ ਆ ਕੇ ਕੋਈ ਚੰਗੇ ਮਾਹੌਲ ਦੇ ਵਿੱਚ ਸ਼ੁਰੂਆਤ ਕੀਤੀ ਹੈ, ਤੇ ਮੇਰਾ ਖਿਆਲ ਹੈ ਕਿ ਚੰਗੇ 'ਚ ਹੀ ਸ਼ਾਇਦ ਨਿਬੜ ਵੀ ਜਾਏਗੀ, ਅਜੇ 5-7 ਮਿੰਟ ਰਹਿੰਦੇ ਨੇ। ਮੈਂ ਸਾਰਿਆਂ ਨੂੰ ਪਹਿਲੇ ਗੱਲ ਇਹ ਕਰਨਾ ਚਾਹੁੰਦਾ, ਰਮਜ਼ਾਨ ਦਾ ਮਹੀਨਾ ਬੜਾ ਪਵਿੱਤਰ ਮਹੀਨਾ ਹੈ ਸਾਡੇ ਮੁਸਲਿਮ ਭਾਈਚਾਰੇ ਵਾਸਤੇ, ਉਹਦਾ ਜ਼ਿਕਰ ਇਹਨਾਂ ਨੇ ਕੀਤਾ ਹੈ। ਤੇ ਰਮਜ਼ਾਨ ਦੇ ਮਹੀਨੇ 'ਚ ਮੈਂ ਮੁੱਖ ਮੰਤਰੀ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਇਹ ਜਿਹੜੀ ਸੈਂਟਰ ਦੀ ਸਰਕਾਰ, ਇਹਨਾਂ ਕੱਲ੍ਹ ਹੀ ਸੀਏਏ ਸਾਰੇ ਦੇਸ਼ 'ਚ ਲਾਗੂ ਕੀਤਾ। ਜਦੋਂ ਪਹਿਲੇ ਰਿਕਮੈਂਡੇਸ਼ਨਸ ਆਈਆਂ ਸੀ, ਬਹੁਤ ਸਾਰੇ ਸੂਬਿਆਂ ਨੇ, ਸਟੇਟ ਗਵਰਨਮੈਂਟਸ ਨੇ ਰਿਜੈਕਟ ਕਰ ਦਿੱਤਾ ਸੀ। ਉਹਦੇ ਵਿੱਚੋਂ ਸੈਕੰਡ ਰਿਜੈਕਸ਼ਨ ਕਾਂਗਰਸ ਦੀ ਸਰਕਾਰ, ਕੈਪਟਨ ਅਮਰਿੰਦਰ ਸਿੰਘ ਉਦੋਂ ਮੁੱਖ ਮੰਤਰੀ ਸੀ, ਹੁਣ ਗੱਲ ਵੱਖਰੀ ਹੈ ਕਿ ਉਹ ਉਸੇ 'ਚ ਹੀ ਚਲੇ ਗਏ ਨੇ ਜਿਹਨੇ ਸੀਏਏ ਲੈ ਆਂਦੀ। ਇੱਥੇ ਰੈਜ਼ੋਲੂਸ਼ਨ ਮੂਵ ਕਰਕੇ ਰਿਜੈਕਟ ਕੀਤਾ ਗਿਆ ਸੀ। ਸਾਰਿਆਂ ਨੂੰ ਪਹਿਲੇ ਤਾਂ ਮੈਂ ਚਾਹਾਂਗਾ ਕਿ ਕਿਰਪਾ ਕਰਕੇ ਤੁਹਾਡੀ ਸਰਕਾਰ ਜਿਹੜੀ ਇਹਦੇ ਬਾਰੇ ਕੀ ਰਾਏ ਰੱਖਦੀ ਹੈ, ਰਮਜ਼ਾਨ ਦੇ ਮਹੀਨੇ ਵਿੱਚ ਉਸ ਭਾਈਚਾਰੇ ਨੂੰ ਜਿਹਨੂੰ ਸਿੰਗਲ ਆਊਟ ਕੀਤਾ ਗਿਆ, ਜਿਹੜੀ ਮਿਨੋਰਟੀ ਸਿੰਗਲ ਆਊਟ ਕੀਤੀ ਗਈਆਂ, ਉਹਨਾਂ ਨੂੰ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ, ਇੱਕ ਨੰਬਰ 1। ਦੂਸਰੀ ਗੱਲ, ਮੁੱਖ ਮੰਤਰੀ ਸਾਹਿਬ ਨੇ ਇੱਥੇ ਜ਼ਿਕਰ ਕੀਤਾ ਪ੍ਰਧਾਨ ਮੰਤਰੀ ਦਾ ਕਿ ਉਹ ਕ੍ਰੈਡਿਟ ਵਾਰ ਦੇ ਵਿੱਚ ਕਿਸੇ ਸਟੇਟ ਗਵਰਨਮੈਂਟ ਨੂੰ, ਕਿਸੇ ਨੂੰ ਵੀ ਬਖਸ਼ਦੇ ਨਹੀਂ। ਮੈਂ ਬਿਲਕੁਲ ਸਹਿਮਤ ਹਾਂ, ਬਟ ਮੈਂ ਛੋਟੇ ਲੈਵਲ ਤੇ ਹੀ ਜਾਣਾ ਚਾਹੁੰਦਾ।
ਤੁਹਾਡਾ ਦਾਸ ਜਦੋਂ ਰਾਜ ਸਭਾ ਦਾ ਮੈਂਬਰ ਸੀ, ਆਪਣੀ ਟਰਮ ਪੂਰੀ ਹੋਣ ਤੋਂ ਪਹਿਲੇ ਮੈਂ ਅਸਤੀਫਾ ਦਿੱਤਾ ਸੀ 2 ਮਹੀਨੇ ਪਹਿਲੇ। ਜਿਹੜੇ ਐਮਪੀ ਲੈਡ ਫੰਡ ਦੇ ਪੈਸੇ ਸਨ, ਉਹ ਮੇਰੇ ਜ਼ਿਲ੍ਹੇ ਦੇ ਵਿੱਚ ਖਰਚਣ ਵਾਸਤੇ ਆਏ। ਤੁਹਾਡੀ ਸਰਕਾਰ ਦੇ ਉਦੋਂ ਦੇ ਰੂਰਲ ਡਿਵੈਲਪਮੈਂਟ ਮੰਤਰੀ ਸਾਹਿਬ ਨੇ ਪਹਿਲੇ ਉਹ ਜਿਹਦੇ ਤੇ ਕੋਈ ਹੱਕ ਸੂਬੇ ਦੀ ਸਰਕਾਰ ਦਾ ਹੈ ਨਹੀਂ ਸੀ, ਉਹਨਾਂ ਤੇ ਰੋਕ ਲਾਈ। ਤੁਹਾਨੂੰ ਮੈਨੂੰ ਲਿਖਣਾ ਪਿਆ, ਚੀਫ ਸੈਕਟਰੀ ਸਾਹਿਬ ਨੂੰ ਲਿਖਣਾ ਪਿਆ, ਡਿਪਟੀ ਕਮਿਸ਼ਨਰ ਨੂੰ ਲਿਖਣਾ ਪਿਆ, ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਣਾ ਪਿਆ। ਫਿਰ ਤੁਹਾਡਾ ਕੰਮ ਸ਼ੁਰੂ ਕੀਤਾ। ਚਲੋ ਮਿਹਰਬਾਨ ਹਾਂ ਮੈਂ, ਤੁਹਾਡਾ ਕੰਮ ਸ਼ੁਰੂ ਹੋ ਗਿਆ। ਹੁਣ ਮੈਨੂੰ ਪਤਾ ਲੱਗਾ ਕੱਲ ਤੁਹਾਡੀ ਪਾਰਟੀ ਦੇ ਇੱਕ ਜਿਹੜੇ ਆਪਣੇ ਆਪ ਨੂੰ ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਬੋਰਡ ਦੱਸਦੇ ਨੇ, ਉਹਨਾਂ ਨੇ 15 ਸਟੋਨ ਤਿਆਰ ਕਰ ਲਏ ਐਮਪੀ ਲੈਡ ਫੰਡ ਪ੍ਰਤਾਪ ਸਿੰਘ ਬਾਜਵਾ ਦਾ, ਨੀਂਹ ਪੱਥਰ ਉਹ ਤੁਹਾਡਾ ਨੁਮਾਇੰਦਾ ਰੱਖ ਰਿਹਾ। ਇਹ ਤੇ ਫਰਕ ਕੀ ਫਿਰ ਜੀ? ਜੋ narendra modi ਜੀ ਕਰ ਰਹੇ ਨੇ, ਉਹ ਤੁਹਾਡੇ ਨੁਮਾਇੰਦੇ ਕਰ ਰਹੇ, ਉਹ ਹੀ ਤੁਹਾਡੀ ਸਰਕਾਰ ਕਰ ਰਹੀ ਹੈ। ਜਾਂ ਤੇ ਡਾਇਰੈਕਸ਼ਨ ਜਾਰੀ ਕਰੋ ਹੁਣੇ। Please ask the rural development minister, he should assure the house, on the floor of the house, give an assurance that this kind of a illegal act will not take place. ਤੇ ਜਾਂ ਫਿਰ ਨਿਰਾ ਫਿਰ ਆਪਾਂ ਆ ਲੋਕਾਂ ਦੀ ਗੈਲਰੀ ਵਾਸਤੇ ਨਿਰਾ ਲੈਕਚਰ ਹੀ ਕੀਤਾ, which has no meaning. Let us see, ਅੱਜ ਪਹਿਲੀ ਟੈਸਟ ਹੀ ਤੁਹਾਡਾ ਹੀ ਵੇਖ ਲਈਏ ਕਿ ਜੋ ਆਪਾਂ ਮੋਦੀ ਸਾਹਿਬ ਤੇ ਗੱਲ ਕਹਿਣਾ ਚਾਹੁੰਦੇ ਹਾਂ, ਜੇ ਤੁਸੀਂ ਅਸ਼ੋਰੈਂਸ ਦਿੰਦੇ ਹੋ ਕਿ ਇਸ ਕਿਸਮ ਦਾ ਨਜਾਇਜ਼ ਕੰਮ ਨਹੀਂ ਹੋਏਗਾ ਜਿੱਥੇ ਕੋਈ ਸਟੇਟ ਦਾ ਫੰਡ ਨਹੀਂ, it is Government of India's fund, ਨੀਂਹ ਪੱਥਰ ਤੁਹਾਡਾ ਬੰਦਾ ਰੱਖ ਰਿਹਾ, ਤਾਂ what kind of assurance is this?
ਠੀਕ ਹੈ, ਤੁਹਾਡੀ ਆ ਗਈ ਤੁਹਾਡੀ ਗੱਲ। ਠੀਕ ਬਾਜਵਾ, ਤੁਹਾਡੀ ਗੱਲ ਆ ਗਈ।
ਤੇ ਪਹਿਲੇ ਸੀਏਏ ਤੇ ਸਾਨੂੰ kindly clarify ਕਰੋ ਕਿ ਤੁਹਾਡੀ ਸਰਕਾਰ ਜਿਹੜੀ ਹੈ ਮੌਜੂਦਾ, ਇਹਦਾ ਪਹਿਲੂ ਕੀ ਹੈ ਮਿਨੋਰਟੀਜ਼ ਬਾਰੇ, ਕਿਉਂਕਿ this is thought to be anti minority.
Thank you, thank
ਜਾਣਗੇ ਪਾਰਟੀਆਂ ਲੋਕਾਂ।
Kindly ਇੱਥੇ ਦੱਸੋ, ਇੱਥੇ ਦੱਸੋ, ਬਾਹਰ ਨਾ ਦੱਸੋ, ਕਿਉਂਕਿ ਤੁਸੀਂ ਇੱਥੇ ਆਏ ਹੋ, ਆਪਣੀ ਗੱਲ ਲੰਬੀ ਚੌੜੀ ਸਮਝਾਈ ਹੈ, ਬੜਾ ਸੋਹਣੇ ਤੌਰ ਤਰੀਕੇ ਇਸਤੇਮਾਲ ਕੀਤੇ ਨੇ।
ਠੀਕ ਹੈ ਜੀ, ਉਹ ਹੋ ਜਾਏਗਾ ਜੀ, ਉਹ ਤਾਂ ਹੁਣ ਹੋ ਜਾਏਗਾ। Thank, ਬੈਠੋ, ਠੀਕ ਠੀਕ ਹੈ ਜੀ, thank you, thank you Bajwa ji, ਠੀਕ ਹੈ ਜੀ, thank you Bajwa ji, thank you, thank you, thank you.
ਸਾਨੂੰ ਪਹਿਲੇ ਦੱਸੋ ਸੀਏਏ ਤੇ ਕੀ।